ਪੰਜਾਬ ਪੁਲਿਸ ਨੇ ਮਿਸਾਲ ਕਾਇਮ ਕਰ ਦਿੱਤੀ ਹੈ। 24 ਘੰਟਿਆਂ ਦੇ ਅੰਦਰ ਅੰਦਰ ਇੱਕ ਕੇਸ ਸੋਲਵ ਕਰ ਦਿੱਤਾ ਹੈ। ਰਾਣਾ ਬਲਾਚੌਰ ਦਾ ਕੇਸ ਜਿਹੜਾ ਹੈ ਉਹ ਸੋਲਵ ਕਰ ਦਿੱਤਾ ਹੈ। 24 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਉਹ ਐਨਕਾਊਂਟਰ ਦੀ ਖਬਰ ਆ ਰਹੀ ਹੈ ਅਤੇ ਜਿਹੜਾ ਮਾਸਟਰਮਾਈਂਡ ਹੈ ਉਸ ਦੀ ਗ੍ਰਿਫਤਾਰੀ ਦੀ ਖਬਰ ਆ ਰਹੀ ਹੈ। ਜੀ ਹਾਂ, ਤੁਸੀਂ ਸਾਰਿਆਂ ਨੇ ਦੇਖਿਆ ਕਿ ਰਾਣਾ ਬਲਾਚੌਰ ਜੋ ਕਿ ਕਬੱਡੀ ਪ੍ਰਮੋਟਰ ਸੀ, ਕਬੱਡੀ ਪਲੇਅਰ ਸੀ, ਉਸ ਦਾ ਕਤਲ ਜਿਹੜਾ ਹੈ ਉਹ ਕਰ ਦਿੱਤਾ ਗਿਆ ਸੀ ਅਤੇ ਜੋ ਹੈ ਉਹ ਉਸ ਦਾ ਅੰਤਿਮ ਸੰਸਕਾਰ ਹੋਇਆ ਤੇ ਅੰਤਿਮ ਸੰਸਕਾਰ ਦੇ ਕੁਝ ਘੰਟਿਆਂ ਬਾਅਦ ਇਹ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਕਿ ਜਿਹੜਾ ਮਾਸਟਰਮਾਈਂਡ ਹੈ ਉਸ ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹ ਦੇਸ਼ ਛੱਡ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਨਾਲ ਦੇ ਨਾਲ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਇੱਕ ਸ਼ੂਟਰ ਹੈ ਉਸ ਨੂੰ ਢੇਰ ਵੀ ਕਰ ਦਿੱਤਾ ਗਿਆ ਹੈ, ਮਤਲਬ ਸ਼ੂਟਰਾਂ ਦਾ ਐਨਕਾਊਂਟਰ ਵੀ ਕੀਤਾ ਗਿਆ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਸਵੇਰੇ ਕਿ ਇੱਕ ਆਦਿੱਤਿਆ ਨਾਮ ਦਾ ਇੱਕ ਸ਼ੂਟਰ ਅਤੇ ਇੱਕ ਕਰਨ ਪਾਠਕ ਨਾਮ ਦਾ ਸ਼ੂਟਰ ਜਿਹੜਾ ਹੈ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਤੇ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਮਾਸਟਰਮਾਈਂਡ ਜਿਹੜਾ ਹੈ ਉਹ ਦਿੱਲੀ ਏਅਰਪੋਰਟ ਤੋਂ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਇਨਵੋਲਵਮੈਂਟ ਸਭ ਤੋਂ ਜ਼ਿਆਦਾ ਦੱਸੀ ਜਾ ਰਹੀ ਸੀ, ਜਿਹਨੇ ਕਿ ਜਿਹੜੇ ਸ਼ੂਟਰ ਸੀ ਆਦਿੱਤਿਆ ਜਾਂ ਕਰਨ, ਇਹਨਾਂ ਨੂੰ ਜਿਸਨੇ ਪਿਸਟਲ ਵਗੈਰਾ ਸਾਰਾ ਮੁਹੱਈਆ ਕਰਵਾਇਆ ਸੀ, ਜਿਸਨੇ ਸਾਰੀ ਗੇਮ ਜਿਹੜੀ ਆ ਉਹ ਰਚੀ ਸੀ, ਉਸ ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਕਿਉਂਕਿ ਉਹ ਦੇਸ਼ ਛੱਡ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਤੇ ਇਸ ਦੇ ਵਿਚਕਾਰ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਇਹ ਵੀ ਚੱਲ ਰਿਹਾ ਹੈ ਕਿ ਜਿਹੜੇ ਸ਼ੂਟਰ ਸੀ ਜਿਸਨੇ ਗੋਲੀ ਮਾਰੀ ਸੀ ਸਿੱਧੀ ਜਾ ਕੇ ਰਾਣਾ ਬਲਾਚੌਰ ਦੇ, ਉਹਨਾਂ ਦਾ ਵੀ ਐਨਕਾਊਂਟਰ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਸੋ ਇੱਕ ਮਿਸਾਲ ਹੈ ਪੰਜਾਬ ਪੁਲਿਸ ਦੀ ਇਹ, ਜਿਨ੍ਹਾਂ ਨੇ 24 ਘੰਟੇ ਦੇ ਅੰਦਰ ਅੰਦਰ ਇੱਕ ਕੇਸ ਜਿਹੜਾ ਹੈ ਉਹ ਸੋਲਵ ਕੀਤਾ ਹੈ, ਸ਼ੂਟਰਾਂ ਦਾ ਪਤਾ ਲਗਾ ਲਿਆ ਹੈ। ਸੋ ਇੱਕ ਬਹੁਤ ਵੱਡੀ ਗੱਲ ਹੈ, ਇੱਕ ਬਹੁਤ ਵੱਡੀ ਅਸੀਂ ਕਹੀਏ ਕਿ ਇੱਕ ਚੀਜ਼ ਹੈ ਕਿ ਇਹ 24 ਘੰਟਿਆਂ ਦੇ ਅੰਦਰ ਜਿਨ੍ਹਾਂ ਨੇ ਕਤਲ ਕੀਤਾ ਸੀ ਉਹਨਾਂ ਦੇ ਬਾਰੇ ਪਤਾ ਲੱਗ ਗਿਆ ਹੈ ਅਤੇ ਜਿਹੜਾ ਮਾਸਟਰਮਾਈਂਡ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਜੇਕਰ ਉਹ ਦੇਸ਼ ਛੱਡ ਕੇ ਭੱਜ ਜਾਂਦਾ ਤੇ ਸ਼ਾਇਦ ਜੋ ਹੈ ਉਹ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਕੁਝ ਨਾ ਆਉਂਦਾ, ਸ਼ਾਇਦ ਪ੍ਰਸ਼ਾਸਨ ਜਿਹੜਾ ਹੈ ਉਹ ਉਸ ਨੂੰ ਕੇਸ ਸੋਲਵ ਕਰਨ ਦੇ ਵਿੱਚ ਦੇਰੀ ਹੋ ਜਾਣੀ ਸੀ, ਪਰ ਮਾਸਟਰਮਾਈਂਡ ਹੀ ਜਿਹੜਾ ਹੈ ਉਹ ਦਿੱਲੀ ਏਅਰਪੋਰਟ ਤੇ ਉਹ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਤੁਸੀਂ ਪੇਜ ਨੂੰ ਫੋਲੋ ਕਰਕੇ ਰੱਖਿਓ ਤਾਂ ਕਿ ਇਸ ਦੇ ਉੱਤੇ ਕੋਈ ਵੀ ਅਪਡੇਟ ਆਉਂਦੀ ਹੈ ਤੇ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ।